ਅੱਜ ਅਸੀਂ ਜਿਹੜਾ ਝੋਨੇ ਨੂੰ ਕੱਟ ਲਾਉਂਦੇ ਸੀ, ਉਹਦੇ ਸਬੰਧ ਵਿੱਚ ਫਰੂਟ ਸਪਲਾਈ ਅਫਸਰ ਦੇ ਜਿਹੜੀ ਸੀ ਮੀਟਿੰਗ, ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ। ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ।
ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਝੋਨੇ ਨੂੰ ਕੱਟ ਨਹੀਂ ਲੱਗਣ ਦਿਆਂਗੇ, ਝੋਨੇ ਨੂੰ ਕੱਟ ਨਹੀਂ ਲੱਗਣ ਦਿਆਂਗੇ।
ਉਹਨਾਂ ਨੂੰ ਵੀ ਇਹੀ ਆਪਾਂ ਆਸ਼ਵਾਸਨ ਦਿੱਤਾ ਹੈ ਔਰ ਫੀਲਡ 'ਚ ਵੀ ਆਪਾਂ ਇਹ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਤੁਰੰਤ ਜਿਹੜੀ ਚ ਇੱਥੇ ਕਮੇਟੀ ਦੇ ਮਾਰਕੀਟ ਕਮੇਟੀ ਦੇ ਧਿਆਨ ਚ ਲਿਆਉਣ।
ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਕੱਟ ਲੱਗਾ ਵੇਖ ਲਿਆ, ਕਿਸਾਨ ਦਾ ਜਿਹੜਾ ਵਾ ਝੋਨਾ ਉਹਦੇ ਨਾਲ ਧੱਕਾ ਹੁੰਦਾ ਵੇਖ ਲਿਆ, ਸਾਡੇ ਕੋਲ ਰਿਪੋਰਟ ਆ ਗਈ, ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਤਾਂ ਉਸ ਆੜ੍ਹਤੀਏ ਨੂੰ ਵੀ ਨਹੀਂ ਬਖਸ਼ਿਆ ਜਾਏਗਾ।
ਔਰ ਅ, ਜੇ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤਾਂ ਸੰਬੰਧਿਤ ਮਾਰਕੀਟ ਕਮੇਟੀ ਚ ਆਪਣੇ ਕਿਸਾਨ ਜਿਹੜੇ ਨੇ ਆਪਣਾ ਦੱਸ ਸਕਦੇ ਨੇ, ਤੁਰੰਤ ਮਸਲਾ ਹੱਲ ਕੀਤਾ ਜਾਏਗਾ।
ਮੇਰਾ ਨਾਮ ਕੁਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਅਸੀਂ ਜਿਹੜਾ ਝੋਨੇ ਨੂੰ ਕੱਟ ਲਾਉਂਦੇ ਸੀ, ਉਹਦੇ ਸਬੰਧ ਵਿੱਚ ਫਰੂਟ ਸਪਲਾਈ ਅਫਸਰ ਦੇ ਜਿਹੜੀ ਸੀ ਮੀਟਿੰਗ, ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ। ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ। ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਕਿ ਕੱਟ ਜਿਹੜਾ ਵਾ ਉਹ ਕੱਟ ਦਿਓ, ਐਤਕੀ ਕੱਟ ਨਹੀਂ ਕਿਸੇ ਨੂੰ ਵੀ ਲੱਗੇਗਾ। ਉਹ ਇਹ ਤੋਂ ਪਹਿਲਾਂ ਅਸੀਂ ਕੁਝ ਦਿਨ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਹਦੇ ਵਿੱਚ ਅਸੀਂ ਇਹ ਸ਼ਰਤ ਰੱਖੀ ਸੀ ਕਿ ਕੱਟ ਜਿਹੜਾ ਵਾ ਉਹ ਨਹੀਂ ਲੱਗਣ ਦਿੱਤਾ ਜਾਊਗਾ, ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਖਾਇਆ ਦਵਾਇਆ ਸੀ ਕਿ ਐਤਕੀ ਕੱਟ ਬਿਲਕੁਲ ਨਹੀਂ ਲੱਗੇਗਾ। ਸੋ ਇਹ ਸਤਾਰਾਂ ਮੌਚਰ ਤੋਂ ਸ਼ੁਰੂ ਕਰ ਦਿੱਤਾ ਸੀ।
ਕਿੰਨੇ ਮੋਰਚੇ ਦੇ ਉੱਪਰ ਕੱਟ ਨਹੀਂ ਲੱਗਣ ਦਿੱਤਾ ਜਾਵੇਗਾ?
ਕੱਲ ਧਾਰੀਵਾਲ ਮੰਡੀ ਦੇ ਵਿੱਚ ਜਿਹੜਾ ਸੀ ਇਹ ਸਤਾਰਾਂ ਮੌਚਰ ਦਾ ਜਿਹੜਾ ਸੀ ਬਾਈ ਸੌ ਰੁਪਈਆ ਰੇਟ ਕਰਤਾ ਸੀ, ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ ਤੀਹ ਤੋਂ ਪੈਂਤੀ ਰੁਪਈਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ। ਪੱਚੀ ਤੋਂ ਲੈ ਕੇ ਸ਼ੁਰੂ ਕਰਤਾ ਵੀ ਇੱਕ ਪੁਆਇੰਟ ਦਾ ਪੱਚੀ ਤੋਂ ਤੀਹ ਰੁਪਈਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਮਗਚਰ ਆਉਂਦੀ ਜਾਵੇਗੀ ਉਸੇ ਹਿਸਾਬ ਨਾਲ ਸੈੱਲ ਦਾ ਦਿੱਤਾ ਜਾਵੇਗਾ। ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਟ ਜਿਹੜਾ ਵਾ ਸਤਾਰਾਂ ਮਗਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ। ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸਾਫ਼ ਸ਼ਬਦਾਂ 'ਚ ਦੱਸਤੀ ਆ ਕਿ ਕੋਈ ਵੀ ਤੁਹਾਡਾ ਅਫਸਰ, ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਕੱਟ ਲੱਗਾ ਵੇਖ ਲਿਆ, ਕਿਸਾਨ ਦਾ ਜਿਹੜਾ ਵਾ ਝੋਨਾ ਉਹਦੇ ਨਾਲ ਧੱਕਾ ਹੁੰਦਾ ਵੇਖ ਲਿਆ, ਸਾਡੇ ਕੋਲ ਰਿਪੋਰਟ ਆ ਗਈ, ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਤਾਂ ਉਸ ਆੜ੍ਹਤੀਏ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਜਿਹੜੇ ਸੈਲਰਾਂ ਵਾਲੇ ਆ, ਇੱਕ ਕੋਈ ਸੈਲਰ ਵਾਲਾ ਬਾਹਰ ਦਾ ਵਾ ਕੋਈ, ਉਹ ਆ ਕੇ ਇੱਥੇ ਖਰੀਦ ਕਰਦਾ। ਮੇਰੀ ਸੈਲਰ ਵਾਲੇ ਜਿੰਨੇ ਵੀ ਆ ਐਸੋਸੀਏਸ਼ਨ ਵਾਲੇ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਕਿਹਾ ਪ੍ਰਧਾਨ ਜੀ ਅਸੀਂ ਕੱਟ ਨਹੀਂ ਲਾਉਂਦੇ, ਇਸ ਕਰਕੇ ਜਿਹੜਾ ਵਾ ਇਹ ਬਾਹਰ ਦੀ ਕੋਈ ਹੈ ਆ ਉਹਨਾਂ ਬਾਰੇ ਸਾਨੂੰ ਪਤਾ ਨਹੀਂ। ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜ਼ਿਕਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ ਉੱਥੇ ਦਾ ਗੱਲ ਕਰਾਂਗੇ। ਸੋ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਕੱਟ ਲਾਇਆ ਤਾਂ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸਖਤ ਐਕਸ਼ਨ ਲਊਗੀ, ਤਾਂ ਉਹਨੂੰ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ, ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ। ਆੜ੍ਹਤੀਆ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦਿਆਂਗੇ। ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਮਰ ਕੱਸੇ ਕਰ ਲਏ ਆ। ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ GURDASPUR ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਆ ਕੱਟ ਲੱਗਣ ਦਾ। ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ। ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਥੇਬੰਦੀ ਨਾਲ ਸੰਪਰਕ ਕਰ ਲੇ, ਉਹਦੇ ਸਾਰੇ ਪੈਸੇ ਜਿੱਦਾਂ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ। ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚੇਤਾਵਨੀ ਆ ਕਿ ਜਿਹੜੇ ਵਿਅਕਤੀ ਨੇ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ, ਤਾਂ ਕਿਸਾਨ ਦੇ ਨਾਲ ਹੁੰਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਤਾੜਨਾ ਕਰਦੇ ਹਾਂ ਕਿ ਭਾਈ ਕਮਰ ਕੱਸੇ ਕੱਸ ਲਓ, ਕੱਟ ਪੰਜਾਬ 'ਚ ਨਹੀਂ ਲੱਗਣ ਦਿੱਤਾ ਜਾਊਗਾ ਕਿਸੇ।
ਕੀ ਆਸ਼ਵਾਸਨ ਦਿੱਤਾ ਡੀਐਫਓ ਸਾਹਿਬ ਨੇ?
ਉਹਨਾਂ ਨੇ ਇੰਸਪੈਕਟਰ ਸਾਹਿਬਾਨ ਸੱਦੇ ਸੀ, ਤਾਂ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਕੱਟ ਦਾ ਜਿਹੜਾ ਵਾ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕੱਟ ਨਹੀਂ ਲੱਗੂਗਾ। ਫਿਰ ਇੱਕ ਗੱਲ ਕੀਤੀ ਕਿ ਜਿਹੜਾ ਦੜਾ ਮਰਵਾਉਂਦੇ ਨੇ ਆੜ੍ਹਤੀਏ, ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ, ਕਿਸਾਨ ਦੜਾ ਨਾ ਲਵਾਵੇ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ, ਦੜਾ ਕਿਸਾਨ ਨਹੀਂ ਲਵਾਉਂਦਾ, ਉਹ ਆੜ੍ਹਤੀਆ ਲਵਾਉਂਦਾ, ਉਹਦੇ ਨਾਲ ਗੱਲ ਕਰ ਲਓ, ਕਿਸਾਨ ਤੇ ਆਪਣਾ ਝੋਨਾ ਜਿਹੜੀ ਫਸਲ ਲੈ ਕੇ ਆਉਂਦਾ ਹੀ ਆ। ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ। ਸੋ ਇਹ ਜਿਹੜੀਆਂ ਗੱਲਾਂ ਸੀ, ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਮਰ ਕੱਸੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿੰਨੇ ਵੀ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਿਸਾਨਾਂ ਨੂੰ ਵੀ ਬੇਨਤੀ ਆ ਕਿ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਤੇ ਨਾ ਵੇਚੇ। ਜੇ ਕਿਸੇ ਨੂੰ ਮਜਬੂਰ ਕਰਦਾ ਵਾ, ਕੋਈ ਪ੍ਰਾਈਵੇਟ ਵਾਲਾ ਕਰਦਾ, ਕੋਈ ਸਰਕਾਰੀ ਵਾਲਾ ਕਰਦਾ ਵਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦੀ ਫਸਲ ਜਿਹੜੀ ਆ ਉਹ ਚੁਕਾਵਾਂਗੇ। ਸਾਡੇ ਕੋਲ ਨੌ ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ, ਉਹ ਨੌ ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ। ਬਾਕੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਕਿ ਜੇ ਉਹਨੇ ਕੱਟ ਲਾਏ ਤੇ ਜੀਣਾ ਹਰਾਮ ਕਰ ਦਿਆਂਗੇ। ਜੇ ਕਿਸੇ ਅਫਸਰ ਨੇ ਕੱਟ ਲਵਾਏ ਤਾਂ ਉਹਦਾ ਵੀ ਧੂੰਆਂ ਕੱਢ ਕੇ ਰੱਖ ਦਿਆਂਗੇ, ਉਹਦੇ ਬੂਹੇ ਅਗਾੜੀ ਝੋਨੇ ਦੇ ਢੇਰ ਲਵਾ ਦਿਆਂਗੇ ਫੜ ਕੇ।
ਸਾਡੇ ਕੋਲ ਅੱਜ ਕਿਸਾਨ ਯੂਨੀਅਨ ਆਈ ਸੀ। ਕਿਸਾਨ ਯੂਨੀਅਨ ਨੇ ਕੁਝ ਆਪਣੇ ਮੁੱਦੇ ਰੱਖੇ ਨੇ ਕਿ ਇਸ ਵਾਰੀ ਜਿਹੜਾ ਮਤਲਬ ਕਿ ਜਿਹੜਾ ਜ਼ਿਮੀਂਦਾਰ ਹੈ, ਜਦੋਂ ਫਸਲ ਲੈ ਕੇ ਆਉਂਦਾ ਹੈ ਤਾਂ ਉਹਦੇ ਸੰਬੰਧੀ ਕਿਸੇ ਤਰ੍ਹਾਂ ਦਾ ਕੱਟ ਨਾ ਲੱਗੇ। ਸੋ ਸਾਡੇ ਵੱਲੋਂ ਵੀ ਪੂਰੇ inspectors and field staff plus ਮੰਡੀ ਬੋਰਡ ਨਾਲ ਬਕਾਇਦਾ ਮੀਟਿੰਗਾਂ ਕਰਕੇ ਇਸ ਸੰਬੰਧੀ ਬਕਾਇਦਾ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਇਸ ਮਾਮਲੇ 'ਚ, ਖਾਸ ਕਰ ਜਦੋਂ ਕਿਸਾਨ ਆਪਣੀ ਫਸਲ ਸਪੈਸੀਫਿਕੇਸ਼ਨ ਦੇ ਅਨੁਸਾਰ ਲੈ ਕੇ ਆਉਂਦਾ ਹੈ, ਜਦੋਂ ਉਹਦਾ ਮੋਇਸਚਰ ਸਤਾਰਾਂ ਆਉਂਦਾ ਹੈ, ਪਲੱਸ ਜੇ ਉਹ ਸਰਕਾਰੀ ਹਦਾਇਤਾਂ ਅਨੁਸਾਰ ਜਿਹੜੀ ਹੈਗੀ ਹੈ ਢੇਰੀ ਪਾਈ ਜਾਂਦੀ ਹੈ, ਉਹਦੇ 'ਚ ਕਿਸੇ ਤਰ੍ਹਾਂ ਦੀ ਕਿਸਾਨ ਦੀ ਕੋਈ ਵੀ ਫਾਈਨੈਂਸ਼ੀਅਲ ਖੱਜਲ ਖੁਆਰੀ ਜਾਂ ਫਾਈਨੈਂਸ਼ੀਅਲ ਲਾਸ ਨਹੀਂ ਹੋਣਾ ਚਾਹੀਦਾ। ਸੋ ਇਸ ਸੰਬੰਧੀ ਆਪਾਂ ਅੱਜ ਜਿਹੜੇ ਪ੍ਰਧਾਨ ਆਏ ਸੀ, ਉਹਨਾਂ ਨੂੰ ਵੀ ਇਹੋ ਹੀ ਆਪਾਂ ਆਸ਼ਵਾਸਨ ਦਿੱਤਾ ਹੈ ਔਰ ਫੀਲਡ 'ਚ ਵੀ ਆਪਾਂ ਇਹ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਤੁਰੰਤ ਜਿਹੜੀ ਚ ਇੱਥੇ ਕਮੇਟੀ ਦੇ, ਮਾਰਕੀਟ ਕਮੇਟੀ ਦੇ ਧਿਆਨ ਚ ਲਿਆਉਣ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ? ਕਿਸ ਤਰ੍ਹਾਂ ਝੋਨਾ ਲੈ ਕੇ ਆਉਣਾ?
ਕਿਸਾਨਾਂ ਨੂੰ ਮੇਰੀ ਅਹ, ਬੇਨਤੀ ਹੈ ਔਰ ਅਪੀਲ ਵੀ ਹੈ ਕਿ ਜਦੋਂ ਤੁਸੀਂ ਆਪਣੀ ਫਸਲ ਲੈ ਕੇ ਆਣੀ ਹੈ, ਕਿਰਪਾ ਕਰਕੇ ਉਹ ਫਸਲ ਦਾ ਮੋਇਸਚਰ ਜਿਹੜਾ ਹੈ ਜਾਂ ਉਹ ਫਸਲ ਸੁੱਕੀ ਵਢਾਈ ਜਾਓ, ਪੱਕਣ ਪੂਰੀ ਪੱਕਣ ਤੇ ਵਢਾਓ, ਤਾਂ ਕਿ ਤੁਹਾਨੂੰ ਪੂਰਾ ਤੇਈ ਸੌ ਨੜਿਨਵੇਂ ਰੁਪਏ ਰੇਟ ਜਿਹੜਾ ਪ੍ਰਤੀ ਕੁਇੰਟਲ ਤੁਹਾਨੂੰ ਮਿਲੇ। ਇਸ ਦੇ ਨਾਲ ਹੀ ਬੇਨਤੀ ਹੈ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ ਇਸ ਵਾਰੀ ਕਿਸ ਅਹ ਕੰਬਾਈਨਾਂ ਵਾਸਤੇ ਸਖਤ ਆਦੇਸ਼ ਜਾਰੀ ਕੀਤੇ ਨੇ ਕਿ ਜਿਹੜੀਆਂ ਕੰਬਾਈਨਾਂ ਨੇ ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹੀ ਚੱਲਣ। ਸੋ ਸਾਡੀ ਵੀ ਇਹ ਅਪੀਲ ਹੈ ਕਿ ਜਿਹੜਾ ਕਿਸਾਨ ਹੈ ਉਹ ਜਾਂ ਆਪਣਾ ਜਿਹੜੇ ਕੰਬਾਈਨ ਆਪਰੇਟਰਸ ਨੇ, ਉਹ ਜਿਹੜੀਆਂ ਕੰਬਾਈਨਾਂ ਨੇ ਉਹਨਾਂ ਨੂੰ ਸਿਰਫ ਦਸ ਤੋਂ ਛੇ ਵਜੇ ਤੱਕ ਚਲਾਉਣ। ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਕੰਬਾਈਨਾਂ ਚਲਾਉਣ ਦੀ ਸਖਤ ਮਨਾਹੀ ਹੋਈ ਹੋਈ ਹੈ। ਜੇ ਆਪਾਂ ਦਿਨ ਟਾਈਮ ਤੇ ਝੋਨਾ ਵਢਾਵਾਂਗੇ ਤਾਂ ਕਾਫੀ ਹੱਦ ਤੱਕ ਮੋਇਸਚਰ ਜਿਹੜਾ ਹੈ ਉਹ ਕੰਟਰੋਲ ਹੋ ਜਾਏਗਾ। ਸੋ ਫਸਲ ਪੂਰੀ ਪੱਕਣ ਤੇ ਵਢਾਓ ਔਰ ਆਪਾਂ ਇਹੋ ਹੀ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਜਿਹੜੇ ਨੇ ਆਪਣਾ ਖੁਸ਼ੀ-ਖੁਸ਼ੀ ਆਪਣਾ ਅਹ, ਝੋਨਾ ਲੈ ਕੇ ਆਉਣ ਔਰ ਉਹ ਪੂਰਾ ਵਾ- ਵਾਜਬ ਮੁੱਲ ਲੈ ਕੇ ਔਰ ਆਪਣਾ ਸਹੀ ਮੁੱਲ ਲੈ ਕੇ ਫਸਲ ਦਾ ਘਰਾਂ ਨੂੰ ਪਰਤਣ ਜੀ। ਖਰੀਦ ਏਜੰਸੀਆਂ, ਮੇਰਾ ਪੂਰਾ ਸਟਾਫ ਕਿਸਾਨਾਂ ਦੇ ਨਾਲ ਖੜਾ ਹੈ। ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਔਰ ਅਹ, ਜੇ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤਾਂ ਸੰਬੰਧਿਤ ਮਾਰਕੀਟ ਕਮੇਟੀ ਚ ਆਪਣੇ ਕਿਸਾਨ ਜਿਹੜੇ ਨੇ ਆਪਣਾ ਦੱਸ ਸਕਦੇ ਨੇ, ਤੁਰੰਤ ਮਸਲਾ ਹੱਲ ਕੀਤਾ ਜਾਏਗਾ।